ਮਾਨਸਾ ਦੇ ਵਿੱਚ ਸੀਵਰੇਜ ਦੀ ਸਮੱਸਿਆ ਕਾਰਨ ਦੂਜੇ ਦਿਨ ਵੀ ਸ਼ਹਿਰ ਦੇ ਲੋਕ ਸੜਕਾਂ ਤੇ ਉਤਰਨ ਦੇ ਲਈ ਮਜਬੂਰ ਹੋਏ ਨੇ। ਸ਼ਹਿਰ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ, ਜੋ ਕਿ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਦੇ ਵਿੱਚ ਰਲ ਰਿਹਾ ਹੈ ਤੇ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਹੈ। ਲੋਕ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਵੀ ਸ਼ਿਕਾਰ ਹੋ ਰਹੇ ਹਨ, ਪਰ ਨਗਰ ਕੌਂਸਲ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ, ਜਿਸ ਦੇ ਕਾਰਨ ਲੋਕ ਦੂਜੇ ਦਿਨ ਵੀ ਸੜਕਾਂ ਤੇ ਧਰਨਾ ਦੇਣ ਦੇ ਲਈ ਮਜਬੂਰ ਹੋ ਰਹੇ ਹਨ।
ਅੱਜ ਅਸੀਂ ਵਾਰਡ ਨੰਬਰ 2 ਤੇ 3 ਸਾਂਝੇ ਰੂਪ ਦੇ ਵਿੱਚ ਸੀਵਰੇਜ ਦੀ ਜਿਹੜੀ ਸਮੱਸਿਆ ਹੈ, ਉਹਦੇ ਪੱਕੇ ਹੱਲ ਦੇ ਲਈ, ਕਿਉਂਕਿ ਮਾਨ ਸਾਹਿਬ ਵੱਲੋਂ ਚੋਣਾਂ ਸਮੇਂ ਸੀਵਰੇਜ ਦੇ ਪੱਕੇ ਹੱਲ ਦੇ ਲਈ 1 ਮਹੀਨੇ ਦੇ ਅੰਦਰ ਜਿਹੜਾ ਮਸਲਾ ਹੱਲ ਕਰਨ ਦਾ ਜਿਹੜਾ ਸਾਨੂੰ ਭਰੋਸਾ ਦਿੱਤਾ ਗਿਆ ਸੀ। ਲੇਕਿਨ ਸ਼ਹਿਰੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਠੀਕਰੀ ਵਾਲਾ ਚੌਂਕ ਦੇ ਨੇੜੇ ਦੇ ਕੋਲ ਸ਼ਹਿਰ ਦੀਆਂ ਧਾਰਮਿਕ, ਸਮਾਜਿਕ, ਜਨਤਕ ਤੇ ਵਪਾਰਕ ਜਥੇਬੰਦੀਆਂ ਵੱਲੋਂ ਜੋ ਪਿਛਲੇ ਕੋਈ 70-80 ਦਿਨਾਂ ਤੋਂ ਇੱਕ ਰੈਗੂਲਰ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਹੋ ਰਿਹਾ ਹੈ, ਔਰ ਉਸ ਦੇ ਵਿੱਚ ਸ਼ਾਮਲ ਮੀਟਿੰਗ ਦੇ ਮੌਕੇ 12 ਤਰੀਕ ਦਾ ਜਿਹੜਾ ਇੱਕ ਸ਼ਹਿਰ ਦੇ ਅੰਦਰ ਰੋਸ ਮਾਰਚ ਕਰਨ ਦਾ ਪ੍ਰੋਗਰਾਮ।